ਸਰ, ਦੱਸ ਦਿਓ ਜੀ, ਅੱਜ ਦਾ ਪਰਪਸ ਕੀ ਹੈ?
ਇਹਦਾ ਅੱਜ ਦਾ ਪਰਪਸ ਹੈਗਾ ਜੀ, ਇੱਕ ਤਾਂ ਜਿਹੜੀਆਂ ਹੁਣ ਅੱਗੇ ਬਰਸਾਤ ਆ ਰਹੀ ਹੈ, ਇਹਦੇ ਨਾਲ ਬਿਮਾਰੀਆਂ ਹੁੰਦੀਆਂ, ਜਿਸ ਤਰ੍ਹਾਂ ਡੈਂਗੀ ਹੋ ਗਿਆ, ਚਿਕਨਗੁਨੀਆ, ਮਲੇਰੀਆ ਔਰ ਡਾਇਰੀਅਲ ਡਿਜ਼ੀਜ਼ ਹੋ ਜਾਂਦੀਆਂ, ਕਿਸੇ ਨੂੰ ਦਸਤ ਰੋਗ ਹੋ ਗਿਆ। ਇਹਦੇ ਨਾਲ ਈਵਨ ਜਿਹੜਾ ਹੈਗਾ ਤੁਹਾਡਾ ਹੈਪੇਟਾਈਟਸ ਏ ਹੋ ਜਾਂਦਾ, ਕੋਲਰਾ ਫੈਲ ਜਾਂਦਾ। ਇਹਨਾਂ ਦੀ ਸਾਰੀ ਪੂਰੀ ਜਾਣਕਾਰੀ, ਯੁੱਧ ਨਸ਼ੇ ਵਿਰੁੱਧ ਚੱਲਦਾ ਪਿਆ, ਉਹਦੇ ਬਾਰੇ ਜਿਹੜਾ ਹੈਗਾ ਸਾਰਾ ਉਹਦਾ ਰਿਵਿਊ ਕਰਕੇ ਵੀ ਤੁਹਾਡੇ ਕਿੰਨੇ ਕੁ ਨਸ਼ੇੜੀ ਹੈਗੇ ਆ, ਉਹਨਾਂ ਦਾ ਇਲਾਜ ਕਰਨਾ ਕਿੱਦਾਂ ਕਰਨਾ, ਪੁਲਿਸ ਆਪਣਾ ਕੰਮ ਕਰ ਰਹੀ ਆ। ਉਹਨਾਂ ਦੇ ਹਸਪਤਾਲਾਂ ਦੇ ਵਿੱਚ ਬੰਦੋਬਸਤ ਦੇਖਣੇ ਸਾਰੇ, ਉਹਨਾਂ ਨੂੰ ਤਾਂ ਕਿ ਨਸ਼ਾ ਛੁਡਾ ਕੇ ਕਿਸੇ ਕੰਮ ਤੇ ਲਾਇਆ ਜਾ ਸਕੇ, ਉਹਦਾ ਸਾਰਾ ਸਕੀਮ ਬਣਾਉਣੀ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ। ਤੀਜਾ ਹੈਗਾ ਕਿ ਜਿਹੜਾ ਸਾਡਾ ਰੰਗਲਾ ਪੰਜਾਬ ਵਿਕਾਸ ਸਕੀਮ ਹੈ, ਉਹਦੇ ਵਿੱਚ ਹਰ ਅਸੈਂਬਲੀ ਸੈਗਮੈਂਟ ਵਿੱਚ 5 ਕਰੋੜ ਆ। ਤੁਹਾਡੇ ਜਿਵੇਂ ਇਹਦੇ 'ਚ ਸੱਤ ਹੈਗੇ ਆ ਤਾਂ 35 ਕਰੋੜ ਰੁਪਈਆ ਆਊਗਾ। ਤੇ 35 ਕਰੋੜ ਰੁਪਈਆ ਉਹ ਪਿੰਡਾਂ ਦੀਆਂ ਗਲੀਆਂ, ਨਾਲੀਆਂ, ਧਰਮਸ਼ਾਲਾ, ਸਕੂਲਾਂ ਨੂੰ ਠੀਕ ਕਰਨਾ, ਕੋਈ ਨਾ ਕੋਈ ਜਿਹੜਾ ਬੁਨਿਆਦੀ ਢਾਂਚਾ ਜਿਹੜਾ ਬਣਨਾ ਕਿ ਲੋਕਾਂ ਦੀਆਂ ਜਿਹੜੀਆਂ ਸੜਕਾਂ ਬਣਨੀਆਂ, ਉਹਦੇ ਨਾਲ ਜਦੋਂ ਇਹ ਵਾਲੇ ਸਾਰੇ ਕੰਮ ਹੋਣਗੇ ਤਾਂ ਉਹਦੇ ਨਾਲ ਰੁਜ਼ਗਾਰ ਵੀ ਪੈਦਾ ਹੋਊਗਾ। ਤੇ ਇਹ ਜਦੋਂ 35 ਕਰੋੜ ਰੁਪਈਆ ਹੈਗਾ, ਜਦੋਂ ਕੋਈ ਕੰਮ ਕਰਨਗੇ, ਕੋਈ ਮਤਲਬ ਇੱਟਾਂ ਕਿਸ ਤੋਂ ਖਰੀਦੋਗੇ, ਕਿਸ ਤੋਂ ਸੀਮੈਂਟ ਖਰੀਦੋਗੇ, ਰੇਤਾ ਖਰੀਦੋਗੇ, ਹੋਰ ਬਹੁਤ ਸਾਰਾ ਜਿਹੜਾ ਕੰਸਟਰਕਸ਼ਨ ਦੇ ਵਿੱਚ ਸਮਾਨ ਲੱਗਦਾ, ਉਹ ਸਾਰਾ ਖਰੀਦੋਗੇ। ਤੇ ਉਹਦੇ ਨਾਲ ਕੀ ਹੈ ਕਿ ਉਹ 35 ਕਰੋੜ ਰੁਪਈਆ ਗੁਰਦਾਸਪੁਰ ਦੇ ਵਿੱਚ ਖਰਚਿਆ ਜਾਊਗਾ। ਉਹਦੇ ਨਾਲ ਇੰਪਲਾਇਮੈਂਟ, ਜਿਵੇਂ ਨਰੇਗਾ ਵਰਕਰਸ ਹੈ, ਉਹ ਕਹਿੰਦੇ ਸਾਨੂੰ 100 ਦਿਨ ਦਾ ਕੰਮ ਦਿਓ। ਤੇ ਜਦੋਂ ਇਹ ਸਾਰਾ 35 ਕਰੋੜ ਖਰਚਿਆ ਜਾਏਗਾ, ਉਹਨਾਂ ਨੂੰ ਪਹਿਲਾਂ ਮਿਲਦਾ ਨਹੀਂ ਹੈ 100 ਦਿਨ ਦਾ, ਕਿਸੇ ਨੂੰ 40 ਦਿਨ, ਕਿਸੇ ਨੂੰ 45 ਦਿਨ, ਉਹਨਾਂ ਨੂੰ 100 ਨਹੀਂ, 125 ਦਿਨ ਕੰਮ ਮਿਲੇਗਾ। ਬਿਲਕੁਲ ਜ਼ਰੂਰੀ ਆ ਜੀ। ਤੁਸੀਂ ਦੇਖਿਆ ਹੋਊਗਾ ਕਿ ਸਰਕਾਰ ਦੇ ਵਿੱਚ ਅਸੀਂ 5000 ਜਿਹੜੇ ਬੈੱਡ ਆ ਉਹ ਕ੍ਰੀਏਟ ਕੀਤੇ ਆ ਔਰ ਕਈ ਜਗ੍ਹਾ ਤੇ ਸਾਡਾ, ਜਿਵੇਂ ਹੁਸ਼ਿਆਰਪੁਰ ਦੇ ਵਿੱਚ ਹੈ, ਉੱਥੇ 450 ਪੇਸ਼ੈਂਟ ਹੋ ਗਏ। ਪਹਿਲਾਂ ਇੱਥੇ ਵੀ ਤੁਹਾਡੇ ਜਿਹੜੇ ਪੇਸ਼ੈਂਟਸ ਆ 10 ਹੁੰਦੇ ਸੀ, 15 ਹੁੰਦੇ ਸੀ। ਮੈਂ ਤਾਂ 2-2.5 ਸਾਲ ਤੋਂ ਚੱਕਰ ਮਾਰ ਰਿਹਾ ਇੱਥੇ, ਲੇਕਿਨ ਹੁਣ ਉਹ ਭਰੇ ਪਏ ਆ ਸਾਰੇ। ਲੋਕ ਉੱਥੇ ਉਹਨਾਂ ਨੂੰ ਟਰਸਟ ਵੀ ਹੋਇਆ, ਪੁਲਿਸ ਤੇ ਵੀ ਟਰਸਟ ਹੋਇਆ, ਸਿਹਤ ਮਹਿਕਮੇ ਤੇ ਵੀ ਟਰਸਟ ਹੋਇਆ। ਲੋਕ ਇਲਾਜ ਕਰਾਉਣ ਵੀ ਆ ਰਹੇ ਆ, ਨਸ਼ਾ ਛੱਡਣ ਵਾਸਤੇ ਵੀ ਆ ਰਹੇ ਆ, ਕੰਮ ਸਿੱਖਣ ਲਈ ਆ ਰਹੇ ਆ। ਇਹ ਜਿਹੜਾ ਸਕਿੱਲ ਡਿਵੈਲਪਮੈਂਟ ਔਰ ਇੰਪਲਾਇਮੈਂਟ ਜਨਰੇਸ਼ਨ ਹੈ, ਇਹ ਗੇਮ ਚੇਂਜਰ ਹੋਏਗਾ ਜੀ ਇਹ। ਕਿਉਂਕਿ ਅਸੀਂ ਪਹਿਲਾਂ ਨਸ਼ਾ ਛੁਡਾ ਵੀ ਦਿੰਦੇ ਸੀ, ਬੰਦਾ ਉਹਦੇ ਸਮਾਜਿਕ ਹਾਲਾਤ ਤਾਂ ਉਹੀ ਹੁੰਦੇ ਸੀ, ਉਹਦੇ ਇਕਨੋਮਿਕ ਆਰਥਿਕ ਹਾਲਾਤ ਵੀ ਉਹੀ ਹੁੰਦੇ ਸੀ। ਉਹ ਜਾ ਕੇ ਫਿਰ ਉਹਨਾਂ ਹਾਲਾਤਾਂ ਕਰਕੇ, ਜਿਹਦੇ ਕਰਕੇ ਪਹਿਲਾਂ ਨਸ਼ਾ ਲੈਂਦਾ ਸੀ, ਉਹ ਵੀ ਬਦਲਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਚਾਹੇ ਉਹ ਰੰਗਲਾ ਵਿਕਾਸ ਪੰਜਾਬ ਸਕੀਮ ਹੋਵੇ, ਚਾਹੇ ਖੇਡ ਦੇ ਨਵੇਂ ਮੈਦਾਨ ਹੋਣ, ਚਾਹੇ ਨਵੇਂ ਅਸੀਂ ਜਿਹੜੇ ਜਿਮ ਬਣਾ ਰਹੇ ਹਾਂ, ਪਾਰਕ ਬਣਾ ਰਹੇ ਹਾਂ, ਚਾਹੇ ਉਹ ਹੋਣ, ਤੇ ਚਾਹੇ ਅਸੀਂ ਜਿਹੜਾ ਹੋਰ ਜਿਹੜੀਆਂ ਬਹੁਤ ਸਾਰੀਆਂ ਜਿਹੜੀ ਇਕਨੋਮਿਕ ਐਕਟੀਵਿਟੀ ਦੀ ਮੈਂ ਗੱਲ ਕੀਤੀ, ਅਸੀਂ ਉਹ ਕਰਕੇ ਸਾਰਾ ਐਜੂਕੇਸ਼ਨ ਦੇ ਵਿੱਚ ਰਿਫਾਰਮ ਲਿਆ ਕੇ ਤੇ ਅਸੀਂ ਬੱਚਿਆਂ ਨੂੰ ਜਿਹੜਾ ਹੈਗਾ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਨਾ ਵੀ ਕਰ ਰਹੇ ਹਾਂ, ਉਹਨਾਂ ਦਾ ਇਲਾਜ ਵੀ ਕਰ ਰਹੇ ਹਾਂ, ਉਹਨਾਂ ਦੀ ਰੀਹੈਬਿਲਿਟੇਸ਼ਨ ਵੀ ਕਰ ਰਹੇ ਹਾਂ।
ਜਿਸ ਤਰ੍ਹਾਂ ਦੇ ਨਾਲ ਲਗਾਤਾਰ ਵਿਦੇਸ਼ ਵਿੱਚ ਬੈਠੇ ਜਿਹੜੇ ਹੈਗੇ, ਜਿਹੜੇ ਸ਼ਰਾਰਤੀ ਅਨਸਰ ਨੇ, ਚਾਹੇ ਗੁਰਪਤਵੰਤ ਸਿੰਘ ਪੰਨੂ ਹੋਵੇ, ਉਹ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਸਾਜ਼ਿਸ਼ਾਂ ਰਚਦੇ ਹੈਗੇ ਨੇ, ਉਹਨਾਂ ਨੂੰ ਕੀ ਕਹੋਗੇ?
ਦੇਖੋ, ਇਹ ਅਲਟੀਮੇਟਲੀ ਪੰਜਾਬ ਦੇ ਲੋਕਾਂ ਨੂੰ ਸਮਝਣਾ ਪਏਗਾ ਕਿ ਜਿਹੜੇ ਬਾਹਰ ਬੈਠੇ ਆ, ਉਹ ਸਾਡੇ ਮਿੱਤਰ ਨਹੀਂ ਆ। ਉਹ ਤਾਂ ਕਿਸੇ ਨੂੰ ਕਿਸੇ ਨੂੰ ਪੈਸੇ ਦੇ ਕੇ ਕਿਤੇ ਪੋਸਟਰ ਲਵਾਤਾ, ਕਿਸੇ ਹੋਰ ਇਸ ਤਰ੍ਹਾਂ ਦਾ ਕੰਮ ਕਰਾਤਾ ਜਾਂ ਮਤਲਬ ਉਹਨਾਂ ਨੂੰ ਪੰਜਾਬ ਦੇ ਲੋਕਾਂ ਦਾ ਦਰਦ ਨਹੀਂ ਪਤਾ, ਉਹਨਾਂ ਦੀ ਦੁੱਖ ਤਕਲੀਫਾਂ ਨਹੀਂ ਪਤਾ, ਜਿਹੜੇ ਕਿ ਅਸੀਂ ਲੋਕਾਂ ਦੇ ਵਿੱਚ ਰਹਿੰਦੇ ਹਾਂ, ਸਾਨੂੰ ਪਤਾ ਹੈਗਾ। ਉਹਨਾਂ ਤੋਂ ਆਪਾਂ ਜਿੰਨਾ ਦੂਰ ਰਵਾਂਗੇ, ਉਨਾ ਆਪਾਂ ਸੁਖੀ ਰਵਾਂਗੇ। ਅਸੀਂ ਪੰਜਾਬ ਨੂੰ, ਸਾਡੇ ਹੁਣ ਅਮਰੀਕਾ ਜਿਹੜੇ ਬੱਚੇ ਗਏ ਸੀਗੇ, ਉਹ ਬੇੜੀਆਂ 'ਚ ਬੰਨ੍ਹ ਕੇ, ਮਤਲਬ ਹੱਥ ਕੜੀਆਂ 'ਚ ਵਾਪਸ ਆਏ ਆ ਉਹ, ਤੇ ਆਪ ਨੂੰ ਕਿੰਨੀ ਨਮੋਸ਼ੀ ਹੋਈ ਆ। ਸਾਰੇ ਦੇਸ਼ ਦੇ ਬੱਚੇ ਸੀ, ਪੰਜਾਬ ਦੇ ਨਹੀਂ ਸੀ, ਲੇਕਿਨ ਉਹਨਾਂ ਨੇ ਲੈ ਕੇ ਪੰਜਾਬ 'ਚ ਆਏ ਆ ਜਾਣ ਕੇ। ਤੇ ਉਹਦੇ 'ਚ ਇੱਕ ਅਲੱਗ ਇਸ਼ੂ ਹੈ, ਪਰ ਚਲੋ ਰਾਜਨੀਤੀ ਨਹੀਂ ਕਰਦੇ ਆਪਾਂ, ਲੇਕਿਨ ਉਹ ਨੌਬਤ ਆਣੀ ਨਹੀਂ ਚਾਹੀਦੀ। ਆਪਣੇ ਦੇਸ਼ ਦਾ ਵੀ ਕਿਉਂ ਕੋਈ ਜਾਵੇ ਤੇ ਪੰਜਾਬ ਦਾ ਤਾਂ ਅਸੀਂ ਬਿਲਕੁਲ, ਅਸੀਂ ਇੱਥੇ ਰੁਜ਼ਗਾਰ ਇੰਨਾ ਪੈਦਾ ਕਰ ਦਾਂਗੇ, ਸਾਡੇ ਬੱਚਿਆਂ ਨੂੰ ਬਾਹਰ ਜਾ ਕੇ ਧੱਕੇ ਨਹੀਂ ਖਾਣੇ ਪੈਣਗੇ।
ਲੁਧਿਆਣਾ ਚੋਣਾਂ ਦੇ ਕੀ ਨਤੀਜੇ ਹੋਣਗੇ?
ਚਲੋ ਇਹ ਤਾਂ ਹੁਣ ਦੇਖੋ, ਨਾ ਤਾਂ ਮੈਂ ਜੋਤਸ਼ੀ ਹਾਂ, ਨਾ ਮੈਂ ਸੈਫੋਲੋਜਿਸਟ ਹਾਂ, ਇਹ ਤਾਂ ਪੱਤਰਕਾਰ ਬਿਹਤਰ ਜਾਣਦੇ ਆ ਜੀ। ਅਸੀਂ ਤਾਂ ਜੋ ਮਿਹਨਤ ਕਰਨੀ ਸੀ ਕਰਤੀ। ਮੈਨੂੰ ਪੂਰਾ ਯਕੀਨ ਹੈ ਜੀ, ਸਾਡਾ ਜਿਹੜਾ ਕੈਂਡੀਡੇਟ ਹੈ, ਉਮੀਦਵਾਰਾਂ ਚੋਂ ਸਾਡਾ ਉਮੀਦਵਾਰ ਬੈਸਟ ਹੈ ਜੀ। ਉਹਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਆ as a Rajya Sabha member. Local ਹਸਪਤਾਲ ਉਹਨੇ ਠੀਕ ਕਰਤਾ, ਪੰਜਾਬ ਦੇ ਸਾਰੇ ਹਸਪਤਾਲਾਂ ਦਾ ਸਰਵੇ ਕਰਤਾ, ਏਅਰਪੋਰਟ ਬਣਾਉਣ 'ਚ ਬੜੀ ਵੱਡੀ ਭੂਮਿਕਾ ਉਹਦੀ, ਮੈਡੀਕਲ ਕਾਲਜ ਲੈ ਕੇ ਜਾਣ 'ਚ ਵੱਡੀ ਭੂਮਿਕਾ, ਬਹੁਤ ਸਾਰੇ ਫਲਾਈਓਵਰ ਬਣਾਏ ਆ, ਵਿਜ਼ਨਰੀ ਬੰਦਾ ਹੈ ਉਹ। ਤੇ ਔਰ ਜਿਹੜੀ ਪਾਰਟੀ ਹੈਗੀ ਆ, ਚਾਹੇ ਲੋਕਾਂ ਨੂੰ ਅਸੀਂ ਫ੍ਰੀ ਬਿਜਲੀ ਦਿੱਤੀ ਆ, ਚਾਹੇ ਅਸੀਂ ਦਵਾਈਆਂ ਦੇ ਕੇ 3.5 ਕਰੋੜ ਲੋਕ ਬੰਦੇ ਦਵਾਈ ਲੈ ਚੁੱਕੇ ਆ, ਹਰ ਸ਼ਹਿਰ ਦੇ ਵਿੱਚ ਯੋਗਾ ਹੋ ਰਿਹਾ, ਅੱਜ ਤੁਸੀਂ ਬਿਮਾਰੀਆਂ ਦੀ ਰੋਕਥਾਮ ਲਈ ਅਸੀਂ ਉਪਰਾਲੇ ਕਰ ਰਹੇ ਹਾਂ। ਸਾਨੂੰ ਆਪਣੇ ਕੰਮ ਦੇ ਉੱਤੇ, ਆਪਣੀ ਪਾਰਟੀ ਦੇ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਅਰਵਿੰਦ ਕੇਜਰੀਵਾਲ ਦਾ ਜੋ ਲੋਕਾਂ ਨਾਲ ਵਾਅਦਾ, ਹਰ ਵਾਅਦਾ ਪੂਰਾ ਕਰ ਰਹੇ ਹਾਂ, ਤੇ ਉਹਦੇ ਨਾਲ ਲੋਕਾਂ ਨੂੰ ਉਹਦੇ ਤੇ ਵਿਸ਼ਵਾਸ ਹੈ। ਸੋ ਸਾਨੂੰ ਉਮੀਦ ਹੈ ਕਿ ਸਾਡੀ ਬਹੁਤ ਵੱਡੀ ਜਿੱਤ ਹੋਏਗੀ।